ਤੇ ਬੈਠੋ, ਤੁਹਾਡੀ ਹਿਸਟਰੀ ਹੈ, ਤੁਹਾਡੀ ਹਿਸਟਰੀ ਹੈ, ਤੁਸੀਂ ਜਾਣਦੇ ਹੋ ਰੋਜ਼। ਤੁਸੀਂ ਵੱਡੇ ਆ ਗਏ, ਤੁਸੀਂ ਖਾਨਦਾਨੀ ਜਾਂਦੇ, ਇਹ ਗਰੀਬਾਂ ਦੇ ਘਰਾਂ ਚੋਂ ਆ ਗਏ। ਇਹ ਮਟੀਰੀਅਲ ਕਿਹੋ ਜਿਹਾ ਆ ਗਿਆ? ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਯਾਰ?
ਲੀਡਰ ਆਫ the house ਨੂੰ ਬੇਨਤੀ ਹੈ।
ਦਿੱਤਾ ਗਿਆ। ਔਰ ਇਹ ਕੰਮ ਜਿਹੜਾ ਪਚੱਤਰ ਸਾਲ ਚ ਨਹੀਂ ਹੋਇਆ ਸੀ, ਦੋ ਮਹੀਨਿਆਂ ਚ ਹੋਇਆ, ਦੋ ਮਹੀਨਿਆਂ ਚ। ਆਜ਼ਾਦੀ ਤੋਂ ਬਾਅਦ ਦੇ ਬੰਦੇ ਆ ਕੇ ਇੱਥੇ ਵਸੇ ਹੋਏ ਸੀ, ਪਰ ਉਹਨਾਂ ਨੂੰ ਮਲਕਾਨਾ ਹੱਕ ਨਹੀਂ ਮਿਲ ਰਿਹਾ ਸੀ। ਸਕੂਲ ਵਿੱਚ ਜਦੋਂ ਜਗਰੂਪ ਸਿੰਘ ਜੀ ਨੇ ਕਿਹਾ ਕਿ ਸਾਨੂੰ ਸਕੂਲ ਲਈ ਪੈਸੇ ਚਾਹੀਦੇ, ਮੈਂ ਉੱਥੇ ਕਿਹਾ ਮੈਂ ਆਪਣੇ ਫੰਡ ਤੋਂ ਦਸ ਲੱਖ ਰੁਪਇਆ ਤੁਹਾਨੂੰ ਦਿੰਦਾ। ਉਹ ਬੜੇ ਖੁਸ਼ ਹੋਏ ਉਸ ਦਿਨ। ਪਰ ਉਸ ਤੋਂ ਬਾਅਦ ਇੱਕ ਦਿਨ ਮੈਂ ਸਕੂਲ ਗਿਆ, ਮੈਂ ਕਿਹਾ ਇੱਥੇ ਦਸ ਲੱਖ ਨਾਲ ਕੁਝ ਨਹੀਂ ਬਣਨਾ। ਮੈਂ ਆਪਣੇ ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਬੈਂਸ ਜੀ ਨੂੰ ਰਿਕੁਐਸਟ ਕੀਤੀ ਕਿ ਹੈਬੋਵਾਲ ਬਹੁਤ ਕੰਮ ਹੋਣ ਵਾਲਾ ਹੈ। ਉਹਨਾਂ ਨੇ ਡੇਢ ਕਰੋੜ ਰੁਪਇਆ ਤੁਹਾਡੇ ਸਕੂਲ ਨੂੰ ਦੇ ਦਿੱਤਾ। ਤੁਹਾਡੇ ਜਿੰਨੀਆਂ ਸੜਕਾਂ ਸੀ ਜਾਂ ਨਵੀਆਂ ਲੇ ਹੋ ਗਈਆਂ ਜਾਂ ਜਿੱਥੇ ਲੋੜ ਸੀ ਉਹਨਾਂ ਨੂੰ ਰਿਪੇਅਰ ਕਰ ਦਿੱਤਾ ਗਿਆ, ਸਾਰੀਆਂ ਸੜਕਾਂ ਨਵੇਂ ਵਰਗੀਆਂ ਹੋ ਗਈਆਂ। ਜਿੰਨੇ ਟਰਾਂਸਫਾਰਮਰਾਂ ਦੀ ਲੋੜ ਸੀ ਤਾਂ ਕਿ ਸਾਡੇ ਭਰਾਵਾਂ ਭੈਣਾਂ ਦੀ ਗਰਮੀ ਵਧੀਆ ਲੰਘੇ, ਸਾਰੇ ਟਰਾਂਸਫਾਰਮਰ ਜਾਂ ਬਦਲੇ ਜਾ ਚੁੱਕੇ ਹੈ ਜਾਂ ਨਵੇਂ ਲੱਗ ਚੁੱਕੇ ਹੈ ਜਿੱਥੇ ਲੋੜ ਸੀ। ਸਾਰੀ ਸੀਵਰੇਜ ਜਿਹੜੀ ਕਿ ਸ਼ੁਰੂ ਤੋਂ ਡਿਮਾਂਡ ਸੀ, ਸੁਪਰ ਸਕਸ਼ਨ ਮਸ਼ੀਨਾਂ ਨਾਲ ਸਾਫ਼ ਹੋ ਗਈ ਹੈ ਹੈਬੋਵਾਲ ਇਲਾਕੇ ਦੀ। ਜਦੋਂ ਮੈਂ ਸ਼ੁਰੂ ਵਿੱਚ ਮੀਟਿੰਗ ਕੀਤੀ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ, ਹੋ ਹੋਰ ਸਾਰੇ ਸਾਹਿਬਾਨ ਨਾਲ, ਉਹ ਕਹਿੰਦੇ ਕਿ ਸਾਡੇ ਕੋਲ ਦੋ ਮਸ਼ੀਨਾਂ ਲੁਧਿਆਣੇ ਵਿੱਚ, ਕਰੋੜਾਂ ਰੁਪਏ ਦੀ ਇੱਕ ਮਸ਼ੀਨ ਹੁੰਦੀ। ਮੈਂ ਕਿਹਾ ਦੋ ਮਸ਼ੀਨਾਂ ਨਾਲ ਤਾਂ ਦੋ ਸਾਲ ਲੱਗ ਜਾਣੇ ਆ। ਮੈਂ ਉਹਨਾਂ ਨੂੰ ਕਿਹਾ ਜਿੱਥੋਂ ਮਰਜ਼ੀ ਲਿਆਓ। ਮੈਨੂੰ ਸਾਥ ਮਿਲਿਆ ਸਾਡੇ ਮੰਤਰੀ ਜੀ ਦਾ, ਸਾਡੇ ਮੁੱਖ ਮੰਤਰੀ ਜੀ ਦਾ। ਅੱਜ ਦੀ ਤਰੀਕ 'ਚ ਉੱਨੀ ਮਸ਼ੀਨਾਂ ਲੱਗੀਆਂ ਹੋਈਆਂ ਲੁਧਿਆਣੇ ਸ਼ਹਿਰ 'ਚ, ਜਿਹੜਾ ਕਿ ਮਾਰਚ ਅਠਾਰਾਂ ਤੋਂ ਚਾਲੂ ਕਰਾਤੀ। ਔਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਐਤਕੀ ਡੇਂਗੂ ਦੇ ਮਰੀਜ਼ ਘੱਟੋ ਘੱਟ ਹੋਣਗੇ। ਆਪਾਂ ਇਸ ਵੇਲੇ ਵੀ ਬੈਠੇ ਆ, ਇੱਥੇ ਮੱਛਰ ਨਹੀਂ ਦਿਖਦਾ, ਹਰ ਵੇਲੇ ਫੌਗਿੰਗ ਹੋ ਰਹੀ ਹੈ ਔਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਐਤਕੀ ਡੇਂਗੂ ਦੇ ਮਰੀਜ਼ ਘੱਟੋ ਘੱਟ ਹੋਣ ਤੁਹਾਡੇ ਇਲਾਕੇ 'ਚ। ਹੋਰ ਵੀ ਜਿੰਨੇ ਕੰਮ ਸੀਗੇ ਕੀਤੇ ਔਰ ਕਰਾਂਗੇ। ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਮੈਂ ਉੱਨੀ ਸੌ ਸੌਰੀ ਦੋ ਹਜ਼ਾਰ ਬਾਈ ਵਿੱਚ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ ਗਿਆ, ਮੈਂ ਤੁਹਾਡੇ ਕੋਲ ਵੋਟਾਂ ਨਹੀਂ ਮੰਗਣ ਆਇਆ ਸੀ, ਕਿਉਂਕਿ ਲੋੜ ਨਹੀਂ ਹੁੰਦੀ ਵੋਟਾਂ ਮੰਗਣ ਦੀ। ਮੈਂ ਤੁਹਾਨੂੰ ਕੋਈ ਵਾਅਦਾ ਨਹੀਂ ਕਰਕੇ ਗਿਆ ਸੀ, ਪਰ ਫਿਰ ਵੀ ਤਿੰਨ ਸਾਲ ਮੈਂ ਤੁਹਾਡੇ ਸ਼ਹਿਰ ਲਈ ਬਹੁਤ ਕੰਮ ਕੀਤਾ।
ਚਾਹੇ ਸੜਕਾਂ ਸੀ, ਚਾਹੇ ਸਿਵਲ ਹਸਪਤਾਲ ਹੈ, ਈ ਐਸ ਆਈ ਹਸਪਤਾਲ ਹੈ, ਕੋਈ ਵੀ ਕੰਮ ਜਿਹੜੀ ਮੇਰੀ ਨਜ਼ਰ 'ਚ ਆਇਆ, ਤੁਹਾਡੀ ਸਨਅਤ, ਕਿਉਂਕਿ ਸਨਅਤ ਠੀਕ ਚੱਲੇਗੀ ਤਾਂ ਰੋਜ਼ਗਾਰ ਮਿਲਣਗੇ। ਜੇ ਸਨਅਤ ਠੀਕ ਚੱਲੇਗੀ, ਸਰਕਾਰ ਨੂੰ ਟੈਕਸ ਮਿਲੇਗਾ ਔਰ ਆਪਣਾ ਸ਼ਹਿਰ ਤਰੱਕੀ ਕਰੇਗਾ। ਸਾਰੇ ਕੰਮ ਮੈਂ ਕੀਤੇ, ਸ਼ੌਕ ਨਾਲ ਕੀਤੇ। ਹੁਣ ਮੈਂ ਤੁਹਾਡੇ ਕੋਲ ਆ ਰਿਹਾ, ਤੁਹਾਡਾ ਸਾਥ ਮੰਗ ਰਿਹਾ, ਤੁਹਾਡੀ ਸਪੋਰਟ ਮੰਗ ਰਿਹਾ, ਤੁਹਾਡੀ ਵੋਟ ਮੰਗ ਰਿਹਾ। ਹੁਣ ਸ਼ੌਕ ਦੇ ਨਾਲ ਮੇਰੀ ਜ਼ਿੰਮੇਵਾਰੀ ਵੀ ਹੋ ਗਈ। ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਚਾਰ ਗੁਣਾ ਜ਼ਿਆਦਾ ਕੰਮ ਕਰਕੇ ਤੁਹਾਨੂੰ ਦਿਖਾਵਾਂਗੇ। ਤੁਹਾਡਾ ਸ਼ਹਿਰ ਲੁਧਿਆਣਾ ਸ਼ਹਿਰ ਇਹੋ ਜਿਹਾ ਬਣਾ ਦੇਣਾ ਹੈ, ਕੋਈ ਵੀ ਬਾਹਰੋਂ ਆਵੇ, ਤੁਹਾਡਾ ਰਿਸ਼ਤੇਦਾਰ, ਤੁਹਾਡਾ ਯਾਰ ਦੋਸਤ ਜਾਣ ਲੱਗਿਆ ਇਹੀ ਕਵੇ, ਸਾਡਾ ਸ਼ਹਿਰ ਵੀ ਲੁਧਿਆਣੇ ਵਰਗਾ ਹੋਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਹੁਣ ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਸੰਜੀਵ ਅਰੋੜਾ ਜੀ ਦਾ ਮਿੱਠੜਾ ਸੁਭਾਅ ਉਹਨਾਂ ਦੀ ਬੋਲੀ ਤੋਂ ਜਗ ਜ਼ਾਹਿਰ ਹੁੰਦਾ ਹੈ। ਇਸੇ ਬੋਲੀ ਦੇ ਲੋਕ ਫੈਨ ਵੀ ਨੇ ਔਰ ਇਹਨਾਂ ਤੇ ਮਾਣ ਵੀ ਮਹਿਸੂਸ ਕਰਦੇ ਨੇ। ਮੈਂ ਇਹੋ ਬੇਨਤੀ ਕਰੂੰਗਾ, ਇੱਕ ਤੇ ਜਿਹੜੇ ਕੁਰਸੀਆਂ ਤੇ ਬੈਠੇ ਨੇ, ਸਾਈਡਾਂ ਤੇ ਖਲੋਤੇ ਹੋਏ ਨੇ, ਉਹਨਾਂ ਦੇ ਅੱਗੇ ਆ ਰਹੇ ਨੇ, ਕਿਰਪਾ ਕਰਕੇ ਥੋੜਾ ਥੋੜਾ ਆਪੋ ਆਪਣੀ ਜਗ੍ਹਾ ਜਿਹੜੀ ਹੈ ਬਣਾ ਲਿਓ, ਕਿਸੇ ਨੂੰ ਪਿੱਛੋਂ ਕੋਈ ਦਿੱਕਤ ਨਾ ਆਵੇ। ਹੁਣ ਮੈਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ, ਤਗੜੇ ਹੋ ਕੇ ਆਪਣੇ ਕੀਮਤੀ ਵਿਚਾਰ ਜਿਹੜੇ ਨੇ ਉਹ ਦੱਸੇ ਜਾਣ। ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਹੈਬੋਵਾਲ ਦੇ ਸਾਰੇ ਵਸਨੀਕ, ਬਹੁਤ ਧੰਨ ਬਹੁਤ ਮਿਹਰਬਾਨੀ ਜਨਾਬ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਬੜੀ ਭਾਰੀ ਗਿਣਤੀ 'ਚ ਗਰਮੀ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ ਹੋ। ਜਿੱਥੋਂ ਤੱਕ ਨਜ਼ਰ ਜਾਂਦੀ ਹੈ ਉੱਥੋਂ ਤੱਕ ਤੁਹਾਡਾ ਪਿਆਰ ਹੀ ਨਜ਼ਰ ਆ ਰਿਹਾ ਹੈ। ਸੋ ਸਭ ਤੋਂ ਪਹਿਲਾਂ ਤਾਂ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਾਡੇ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਦੇ ਤੇ ਭਾਰਤੀ ਰਾਜਨੀਤੀ ਦੇ ਦਸ਼ਾ ਤੇ ਦਿਸ਼ਾ ਨੂੰ ਇੱਕ ਨਵਾਂ ਰੂਪ ਤੇ ਵੱਡੀਆਂ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋਆਂ 'ਚ ਸਕੂਲਾਂ, ਹਸਪਤਾਲਾਂ, ਬਿਜਲੀ ਤੇ ਆਮ ਵਿਕਾਸ ਦੇ ਕੰਮਾਂ ਨੂੰ ਦਰਜ ਕਰਾਉਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੂੰ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਦੇ ਤੌਰ ਤੇ ਜਾਣਿਆ ਜਾਂਦਾ ਹੈ, ਸਾਡੇ ਪਾਰਟੀ ਦੇ ਕੈਬਨਿਟ ਮਿਨਿਸਟਰ ਸਾਹਿਬ ਮੇਰੇ ਸਾਥੀ ਬੈਠੇ ਨੇ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਬੈਠੇ ਨੇ, ਸੰਜੀਵ ਅਰੋੜਾ ਜੀ ਜਿਹੜੇ ਤੁਹਾਡੇ ਕੈਂਡੀਡੇਟ ਨੇ, ਐਮਐਲਏ ਸਾਹਿਬਾਨ ਲੁਧਿਆਣੇ ਦੇ, ਸਾਡੇ ਸਾਰੇ ਵੱਖ-ਵੱਖ ਕੌਂਸਲਰ ਸਾਹਿਬਾਨ, ਚੇਅਰਮੈਨ ਸਾਹਿਬਾਨ ਸਾਹਮਣੇ ਬਹੁਤ ਸਾਰੇ ਬੈਠੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬਹੁਤ ਲੰਬੇ ਚੌੜੇ ਭਾਸ਼ਣ ਦੇਣ ਨਹੀਂ ਆਏ, ਤੁਹਾਡਾ ਪਿਆਰ ਹੀ ਦੱਸ ਰਿਹਾ, ਤੁਹਾਡਾ ਠਾਠਾ ਮਾਰਦਾ ਇਕੱਠ, ਤੁਹਾਡਾ ਜੋਸ਼, ਤੁਹਾਡਾ ਜਜ਼ਬਾ ਇਹ ਦੱਸ ਰਿਹਾ ਕਿ ਤੁਸੀਂ ਫੈਸਲਾ ਕਰ ਚੁੱਕੇ ਹੋ ਲੁਧਿਆਣਾ ਪੱਛਮੀ ਵਾਲਿਓ ਕਿ ਇਸ ਵਾਰ, ਕਿਉਂਕਿ ਪਹਿਲਾਂ ਵੀ ਇਹ ਲੁਧਿਆਣਾ ਪੱਛਮੀ ਸੀਟ ਆਮ ਆਦਮੀ ਪਾਰਟੀ ਕੋਲ ਹੀ ਸੀ, ਬੜੀ ਭਾਰੀ ਗਿਣਤੀ ਤੇ ਤੁਸੀਂ ਗੁਰਪ੍ਰੀਤ ਗੋਗੀ ਜੀ ਨੂੰ ਜਿਤਾਇਆ ਸੀ, ਪਰ ਪ੍ਰਮਾਤਮਾ ਦਾ ਭਾਣਾ ਇੱਕ ਐਸਾ ਵਾਪਰਿਆ ਕਿ ਉਹ ਸਾਡੇ ਇਸ ਦੁਨੀਆ 'ਚ ਨਹੀਂ ਰਹੇ। ਇਹ ਇਲੈਕਸ਼ਨ ਆਉਣੀ ਨਹੀਂ ਚਾਹੀਦੀ ਸੀ, ਅਨਟਾਈਮਲੀ ਹੈ, ਬੜੀ ਅਚਾਨਕ ਅਚਨਚੇਤ ਮੌਤ ਹੋਈ ਉਹਨਾਂ ਦੀ। ਪਰਿਵਾਰ ਨੂੰ ਵੀ ਅਸੀਂ ਭਾਣਾ ਮੰਨਣ ਦਾ ਬਲ ਬਖਸ਼ਣ ਦੀ ਅਰਦਾਸ ਕਰਦੇ ਹਾਂ ਤੇ ਨਾਲ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਗੋਗੀ ਜੀ ਦੀ ਆਤਮਾ ਨੂੰ ਚਰਨਾਂ 'ਚ ਨਿਵਾਸ ਦੇਵੇ। ਇਹ ਸਾਡੇ ਲਈ ਤਾਂ ਇੱਕ ਚਲੋ ਆਉਣਾ ਜਾਣਾ ਦੁਨੀਆ 'ਚ ਬਣਿਆ, ਅਸੀਂ ਕਹਿੰਦੇ ਕਿ ਅਨਟਾਈਮਲੀ ਹੈ, ਤੁਸੀਂ ਪੰਜ ਸਾਲ ਵਾਸਤੇ ਚੁਣਿਆ ਸੀ, ਪਰ ਸਭ ਤੋਂ ਮਾੜੀ ਗੱਲ ਇਹ ਹੈ ਜਿਹੜੀ ਕਿ ਮਤਲਬ ਮਾਨਵਤਾ ਨੂੰ ਵੀ ਸ਼ਰਮਸਾਰ ਕਰ ਦਿੰਦੀ ਹੈ ਕਿ ਹਜੇ ਗੋਗੀ ਜੀ ਦਾ ਸਿਵਾ ਵੀ ਠੰਡਾ ਨਹੀਂ ਹੋਇਆ ਸੀ, ਇਹ ਮੀਟਿੰਗਾਂ ਕਰਨ ਲੱਗ ਗਏ ਸੀ ਦੂਜੀਆਂ ਪਾਰਟੀਆਂ ਨਾਲ, ਵੀ ਕੰਮ ਬਣ ਗਿਆ। ਮਤਲਬ ਕਿਸੇ ਦਾ ਜੀ ਚਲਾ ਗਿਆ, ਤੁਹਾਡਾ ਕੰਮ ਬਣ ਗਿਆ। ਇਹ ਲਾਸ਼ਾਂ ਤੇ ਰਾਜਨੀਤੀ ਕਰਦੇ ਆ ਜੀ, ਇਹਨਾਂ ਨੂੰ ਆਦਤ ਹੈ ਲਾਸ਼ਾਂ ਤੇ ਰਾਜਨੀਤੀ ਕਰਨ ਦੀ। ਉਸੇ ਦਿਨ ਹੀ ਲੱਗ ਗਏ ਆਸ਼ੂ ਹੋਰੀ ਵੀ ਲੈ ਵੀ ਮੀਟਿੰਗ ਕਰੀਏ, ਸ਼ਾਇਦ ਪ੍ਰਮਾਤਮਾ ਨੇ ਆਪਣੀ ਸੁਣ ਲਈ। ਮਤਲਬ ਕਿਸੇ ਦੇ ਜੀ ਦੇ ਜਾਣ 'ਚ ਪ੍ਰਮਾਤਮਾ ਨੇ ਸੁਣ ਲਈ, ਔਰ ਪ੍ਰਮਾਤਮਾ ਤੁਹਾਡੀ ਸੁਣੂਗਾ ਲੁਟੇਰਿਆਂ ਦੀ, ਔਰ ਜੇ ਜਿਹੜੇ ਤੁਸੀਂ ਗਾਲਾਂ ਕੱਢਦੇ ਲੋਕਾਂ ਨੂੰ, ਹੰਕਾਰੀਆਂ ਦੀ ਸੁਣੂਗਾ ਪ੍ਰਮਾਤਮਾ। ਸੋ ਬੜਾ ਮੈਨੂੰ ਦੁੱਖ ਹੋਇਆ ਉਸ ਵੇਲੇ, ਤਾਂ ਹਜੇ ਇਲੈਕਸ਼ਨ ਵੀ ਅਨਾਉਂਸ ਨਹੀਂ ਹੋਈ ਸੀ ਕਿ ਇਹ ਐਸੇ ਕੰਮ ਤੇ ਲੱਗਿਆ ਯਾਰ, ਇਹ ਤਾਂ ਮੌਕਾ ਹੀ ਭਾਲਦੇ ਰਹਿੰਦੇ ਆ। ਅਸੀਂ ਸੈਕੂਲਰ ਪਾਰਟੀ ਹੈ ਸਾਡੀ, ਅਸੀਂ ਨਾ ਧਰਮਾਂ ਦੇ ਨਾਂ ਤੇ ਲੜਾਉਂਦੇ ਹਾਂ ਨਾ ਭੜਕਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਆਦਰ ਕਰਦੇ ਹਾਂ। ਔਰ ਪੰਜਾਬ ਜਿਹੜਾ ਉਹ ਪਹਿਲੇ ਦਿਨੋਂ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਰਿਹਾ। ਬੜੀਆਂ ਆਫਤਾਂ ਪੰਜਾਬ ਤੇ ਆਈਆਂ, ਪਰ ਪੰਜਾਬ ਜਿਹੜਾ ਉਹ ਹਮੇਸ਼ਾ ਉਹਨਾਂ ਆਫਤਾਂ ਚੋਂ ਨਿਕਲ ਕੇ ਫਿਰ ਦੁਬਾਰੇ ਉੱਭਰਿਆ। ਤੇ ਅੱਜ ਤੁਹਾਡੇ ਕੋਲੇ ਆਏ ਆ ਕਿ ਉੱਨੀ ਤਰੀਕ ਨੂੰ ਇਲੈਕਸ਼ਨ ਹੈ। ਪਰਮਾਤਮਾ ਕਈ ਵਾਰੀ ਕੋਈ ਸੰਕੇਤ ਹੀ ਦਿੰਦਾ ਹੁੰਦਾ ਹੈ। ਜਦੋਂ ਤੁਸੀਂ ਨੋਮੀਨੇਸ਼ਨ ਕਾਗਜ਼ ਭਰਦੇ ਆ, ਆਪਾਂ ਮੈਂ ਦੱਸ ਦੇਣਾ ਚਾਹੁੰਦਾ ਕਿਉਂਕਿ ਬਹੁਤ ਸਾਰੇ ਸਾਡੇ ਪਾਰਟੀ ਦੇ ਵਰਕਰ ਵਲੰਟੀਅਰ ਬੈਠੇ ਨੇ, ਤੁਸੀਂ ਵੀ ਭਰਨੇ ਆ ਭਵਿੱਖ ਦੇ ਵਿੱਚ, ਬਹੁਤ ਸਾਰੇ ਨੋਮੀਨੇਸ਼ਨ ਕਾਗਜ਼ ਭਰਨੇ ਆ ਤੁਸੀਂ। ਜਦੋਂ ਨੋਮੀਨੇਸ਼ਨ ਭਰਦੇ ਆ, ਕਾਗਜ਼ ਭਰਦੇ ਆ, ਚਾਹੇ ਬਲਾਕ ਸੰਮਤੀ ਦੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ, ਚਾਹੇ ਐਮਐਲਏ ਦੇ, ਚਾਹੇ ਜਿਹੜੀ ਮਰਜ਼ੀ ਇਲੈਕਸ਼ਨ, ਤਾਂ ਉਹਦੇ ਵਿੱਚ ਆਪਣੇ ਆਪਣੇ ਪੰਜਾਬੀ ਸੂਬਾ ਤਾਂ ਪੰਜਾਬੀ ਦੇ ਅੱਖਰ ਜਿਹੜੇ ਨੇ, ਪਹਿਲਾ ਨਾਮ ਜਿਹੜਾ ਤੁਹਾਡੇ ਨਾਮ ਦਾ ਉਹਨੂੰ ਪਹਿਲਾਂ ਦੇਖਿਆ ਜਾਂਦਾ ਹੈ ਕਿ ਕਿਹੜਾ ਆਉਂਦਾ ਪਹਿਲਾਂ। ਤਾਂ ਫਿਰ ਉਹਦਾ ਬਟਨ ਜਿਹੜਾ ਰਿਕੋਗਨਾਈਜ਼ਡ ਪਾਰਟੀਆਂ ਪਹਿਲਾਂ ਆਉਂਦੀਆਂ, ਰਜਿਸਟਰਡ ਤੇ ਰਿਕੋਗਨਾਈਜ਼ਡ, ਉਹ ਚਾਰ ਹੀ ਹੈ। ਆਮ ਆਦਮੀ ਪਾਰਟੀ ਹੈ, ਬੀਜੇਪੀ ਹੈ, ਕਾਂਗਰਸ ਹੈ, ਇੱਕ ਬੀਐਸਪੀ ਹੋਣੀ ਜਾਂ ਮੇਰੇ ਖਿਆਲ 'ਚ ਸੀਪੀਆਈ ਹੋਣੀ। ਤਾਂ ਉਹਨਾਂ ਚੋਂ ਪਹਿਲਾਂ ਦੇਖਿਆ ਜਾਂਦਾ ਕਿ ਇਹਨਾਂ ਦੇ ਜਿਹੜੇ ਨਾਮ ਨੇ ਕੈਂਡੀਡੇਟਾਂ ਦੇ, ਉਹਨਾਂ ਦਾ ਜਿਹੜਾ ਅੱਖਰ ਹੈ ਪਹਿਲਾ ਉਹ ਕਿੱਥੇ ਆਉਂਦਾ ਹੈ। ਤਾਂ ਉਸ ਹਿਸਾਬ ਨਾਲ ਫਿਰ ਕੋਈ ਇੱਕ ਨੰਬਰ ਤੇ ਹੁੰਦਾ, ਕੋਈ ਦੋ ਨੰਬਰ ਤੇ। ਜਦੋਂ ਆਪਾਂ ਦੋ ਹਜ਼ਾਰ ਸਤਾਰਾਂ ਲੜੀ, ਬਾਈ ਲੜੀ।